ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਰੋਜ਼ਾਨਾ ਵੈਕੈਂਸੀ ਦੀ ਜਾਣਕਾਰੀ ਲਈ ਤੁਸੀਂ ਕੀ sarkariposta ਵੈਬਸਾਈਟ ਤੇ ਜਾ ਸਕਦੇ ਹੋ, ਠੀਕ ਹੈ ਜੀ, ਤੇ ਨਾਲ ਹੀ ਸਾਡੇ WhatsApp group ਜੁੜ ਸਕਦੇ ਹੋ। ਤੇ ਅੱਜ ਜਿਹੜੀ ਉਹ ਗੱਲ ਕਰਾਂਗੇ ਜੀ ਆਪਾਂ ਪੋਸਟਾਂ ਦੇ ਬਾਰੇ, ਤਾਂ ਦੋਸਤੋ ਇਹ ਕਰਾਂਗੇ ਡਿਸਟ੍ਰਿਕਟ ਕੋਰਟ ਮਾਨਸਾ ਵਿੱਚ ਜਿਹੜੀ ਰਿਕਰੂਟਮੈਂਟ ਨਿਕਲੀ ਨੇ ਕਲਰਕ ਦੀਆਂ ਤੇਰਾਂ ਵੈਕੈਂਸੀਆਂ ਦੀਆਂ, ਠੀਕ ਹੈ ਜੀ। ਜੇਕਰ ਤੁਸੀਂ ਕਲਰਕ ਲਈ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਤਾਂ ਵੀਡੀਓ ਨੂੰ ਅਖੀਰ ਤੱਕ ਦੇਖੋ ਤੇ ਫਸਟ ਟਾਈਮ ਚੈਨਲ ਤੇ ਚੈਨਲ ਨੂੰ ਕਰ ਲਓ Subscribe, ਨਾਲ ਹੀ ਸ਼ੇਅਰ, ਤਾਂ ਕਿ ਤੁਹਾਨੂੰ ਜਿਹੜੀ ਇਸ ਤਰ੍ਹਾਂ ਦੀ ਅਪਡੇਟ ਮਿਲਦੀ ਰਹੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ, ਜਿਹੜੀ ਮਾਨਸਾ ਕੋਰਟ 'ਚ ਨਿਕਲੀਆਂ ਨੇ ਵੈਕੈਂਸੀਆਂ ਕਲਰਕ ਦੀਆਂ ਹਨ ਜੀ, ਤੇ ਤੇਰਾਂ 'ਚ ਪੋਸਟਾਂ। ਜਿਹੜੀ ਜੌਬ ਲੋਕੇਸ਼ਨ ਹੈ ਜਿਹੜੀ ਜੀ ਉਹ ਮਾਨਸਾ। ਇਹ ਫਾਰਮ ਨੇ ਜਿਹੜੇ ਆਫਲਾਈਨ ਭਰੇ ਜਾਣਗੇ ਜੀ। ਗੱਲ ਕਰੀਏ ਸੈਲਰੀ, ਤੁਹਾਨੂੰ ਉਨੱਤੀ ਹਜ਼ਾਰ ਦੋ ਸੌ ਦੀ ਸੈਲਰੀ ਦੇ ਜਾਣੀ ਆ। ਲਾਸਟ ਡੇਟ ਜਿਹੜੀ ਫਾਰਮ ਦੀ ਹੈ ਜੀ ਉਹ ਹੈਗੀ ਹੈਗੀ ਪੱਚੀ ਤਿੰਨ ਦੋ ਹਜ਼ਾਰ ਪੱਚੀ, ਠੀਕ ਆ ਜੀ। ਤੇ ਉਸ ਤੋਂ ਬਾਅਦ ਆਪਾਂ ਨੈਕਸਟ ਚੱਲਦੇ ਹਾਂ। ਜੋ ਨੋਟੀਫਿਕੇਸ਼ਨ ਹੈਗਾ ਜੀ ਆਪਣੇ ਕੋਲੇ, ਅਸੀਂ ਚੈੱਕ ਹੀ ਕਰ ਸਕਦੇ ਹੋ ਇਸ ਤਰ੍ਹਾਂ। ਇਹਦੇ ਵਿੱਚ ਪੋਸਟਾਂ ਟੋਟਲ ਦੱਸੀਆਂ ਨੇ, ਐਕਸ ਸਰਵਿਸਮੈਨ ਜਨਰਲ ਦੀਆਂ ਚੈੱਕ ਕਰ ਸੋ, ਜਨਰਲ ਦੀਆਂ, ਫਰੀਡਮ ਫਾਈਟਰ ਇਹਦੀਆਂ, ਬੀਸੀ ਦੀਆਂ, ਐਕਸ ਸਰਵਿਸਮੈਨ, ਯਾਨੀ ਕਿ ਸਾਰੀ ਪੋਸਟ ਡਿਟੇਲ ਜਿਹੜੀ ਤੁਹਾਨੂੰ ਦੱਸੀ ਗਈ ਹੈ, ਠੀਕ ਹੈ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ, ਵੈਬਸਾਈਟ ਤੇ ਵੀ ਜਾ ਸਕਦੇ ਹੋ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਦੋਸਤੋ, ਸੈਲਰੀ ਤੁਹਾਨੂੰ ਦੱਸ ਦਿੱਤੀ ਮੈਂ ਉਨੱਤੀ ਦੋ ਸੌ ਆ। ਜਿਹੜੀ ਗੱਲ ਕਰੀਏ ਪੜ੍ਹਾਈ, ਤਾਂ ਤੁਹਾਡੇ ਕੋਲ ਡਿਗਰੀ ਆਫ ਬੈਚਲਰ, ਯਾਨੀ ਕਿ ਆਰਟਸ ਵਿੱਚ ਡਿਗਰੀ ਤੁਹਾਡੇ ਕੋਲ ਹੈਗੀ, ਅਪਲਾਈ ਕਰ ਸਕਦੇ ਹੋ। ਸਾਇੰਸ ਵਿੱਚ ਡਿਗਰੀ ਹੈਗੀ, ਅਪਲਾਈ ਕਰ ਸਕਦੇ ਹੋ। ਤੇ ਨਾਲ ਹੀ ਤੁਹਾਨੂੰ ਦੱਸ ਦੇਵਾਂ ਕਿ ਤੁਹਾਡੇ ਕੋਲ ਦਸਵੀਂ ਦੇ ਵਿੱਚ ਯਾਨੀ ਕਿ ਪੰਜਾਬੀ ਸਬਜੈਕਟ ਜਿਹੜਾ ਉਹ ਉਹ ਤੁਹਾਡੇ ਕੋਲ ਯਾਨੀ ਕਿ ਪਾਸ ਹੋਣਾ ਚਾਹੀਦਾ ਤਾਂ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਏਜ ਲਿਮਟ, ਤੁਹਾਡੀ ਘੱਟੋ ਘੱਟ ਅਠਾਰਾਂ ਤੋਂ ਲੈ ਕੇ ਯਾਨੀ ਕਿ ਮਿਨੀਮਮ ਅਠਾਰਾਂ ਸਾਲ ਹੋਣੀ ਚਾਹੀਦੀ ਹੈਗੀ ਤੇ ਜ਼ਿਆਦਾ ਤੋਂ ਜ਼ਿਆਦਾ ਸੈਂਤੀ ਸਾਲ for general category. General category ਅਠਾਰਾਂ ਸੈਂਤੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਐਸ ਸੀ ਬੀ ਸੀ ਨੂੰ ਛੋਟ ਮਿਲ ਜਾਂਦੀ ਹੈ ਜੀ, ਪੰਜ ਸਾਲ ਦੀ ਐਸ ਸੀ ਦੀ ਤੇ ਤਿੰਨ ਸਾਲ ਦੀ ਜਿਹੜੀ ਹੈ ਓ ਬੀ ਸੀ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਚੱਲਦੇ ਆਂਗੇ। ਲਾਸਟ ਡੇਟ ਤੁਹਾਨੂੰ ਮੈਂ ਦੱਸ ਦਿੱਤੀ, ਪੱਚੀ ਆਈ ਜੀ ਲਾਸਟ। ਉਸ ਤੋਂ ਬਾਅਦ ਏਜ ਵਗੈਰਾ। ਹਾਂ, ਗੱਲ ਕਰਾਂਗੇ ਫੀਸ। ਫੀਸ ਜਿਹੜੀ ਹੈਗੀ ਜਿਹਦੇ ਕੋਲ ਨਿਲ ਆ, ਯਾਨੀ ਕਿ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੈਗੀ ਜਿਹਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ ਆਪਾਂ ਆਫੀਸ਼ੀਅਲ ਵੈਬਸਾਈਟ ਤੇ ਤੇ ਨੋਟੀਫਿਕੇਸ਼ਨ ਤੇ ਜਾਵਾਂਗੇ। ਤੇ ਆਪਾਂ ਆਫੀਸ਼ੀਅਲ ਵੈਬਸਾਈਟ ਤੇ ਆ ਚੁੱਕੇ ਹਾਂ। ਇੱਥੇ ਨੋਟੀਫਿਕੇਸ਼ਨ ਤੁਸੀਂ ਚੈੱਕ ਕਰੋਗੇ, ਇੱਥੇ ਨੋਟੀਫਿਕੇਸ਼ਨ ਆਪਣੀ ਡਾਊਨਲੋਡ ਕਰ ਲੈਣਾ, ਠੀਕ ਹੈ ਜੀ। ਜਾਂ ਤੁਸੀਂ ਇੱਥੇ ਜਾ ਕੇ ਵੀ ਆਫਲਾਈਨ 'ਚ ਜਾਓਗੇ, ਇੱਥੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਨੀਚੇ ਐਡਰੈਸ। ਹਾਂ, ਇਹ ਫਾਰਮ ਜਿਹੜਾ ਆਫਲਾਈਨ, ਇਹਨੂੰ ਭਰਨ ਦਾ ਤਰੀਕਾ ਕੀ ਤੁਹਾਨੂੰ ਦੱਸਾਂਗੇ ਜੀ। ਦੋਸਤੋ, ਇਹ ਫਾਰਮ ਜਿਹੜਾ ਆਫਲਾਈਨ ਹੈਗਾ, ਯਾਨੀ ਕਿ ਪੱਚੀ ਮਾਰਚ ਦੋ ਹਜ਼ਾਰ ਪੱਚੀ ਤੱਕ ਸ਼ਾਮ ਨੂੰ ਪੰਜ ਵਜੇ ਫਾਰਮ ਨੇ ਜਿਹੜੇ ਜੀ ਇਹ ਮਾਨਸਾ ਕੋਰਟ ਕੰਪਲੈਕਸ ਜਿਹੜਾ ਐਡਰੈਸ ਆਹ ਜੀ, ਇਸ ਐਡਰੈਸ ਤੇ ਤੁਸੀਂ ਕੀ ਹੈ ਪਹੁੰਚਦੇ ਕਰ ਦੇਣੇ ਨੇ, ਠੀਕ ਹੈ ਜੀ। ਚਾਹੇ ਤਾਂ ਤੁਸੀਂ ਡਾਕ ਰਾਹੀਂ ਭੇਜੋ ਜੀ ਫਾਰਮ, ਚਾਹੇ ਤੁਸੀਂ ਬਾਏ ਪੋਸਟ ਜਮ੍ਹਾਂ ਕਰਾਓ, ਠੀਕ ਹੈ ਜੀ। ਜਾਂ ਬਾਏ ਹੈਂਡ ਜਾ ਕੇ ਜਮ੍ਹਾਂ ਕਰਾਓ, ਚਾਹੇ ਤੁਸੀਂ ਡਾਕ ਰਾਹੀਂ ਵੀ ਜਮ੍ਹਾਂ ਕਰਾ ਦਿਓ। ਮਤਲਬ ਪੱਚੀ ਤਿੰਨ ਨੂੰ ਸ਼ਾਮ ਨੂੰ ਪੰਜ ਤੱਕ ਤੁਹਾਡੇ ਫਾਰਮ ਨੇ ਜਿਹੜੇ ਪਹੁੰਚਣੇ ਚਾਹੀਦੇ ਨੇ। ਜੇਕਰ ਉਸ ਤੋਂ ਫਾਰਮ ਤੁਹਾਡੇ ਲੇਟ ਹੋ ਜਾਂਦੇ ਨੇ, ਤਾਂ ਤੁਹਾਡਾ ਫਾਰਮ ਉਹ ਸ਼ਾਇਦ ਰਿਜੈਕਟ ਹੋ ਸਕਦਾ, ਠੀਕ ਹੈ ਜੀ, ਤੇ ਧਿਆਨ ਰੱਖਿਆ ਜਾਵੇ। ਉਸ ਤੋਂ ਬਾਅਦ ਨੈਕਸਟ ਜੀ ਚੱਲਦੇ ਹਾਂ ਪਰਫਾਰਮੇ ਦੀ ਤਰਫ। ਆ ਦੇਖੋ ਪਰਫਾਰਮਾ ਜੀ ਜਿਹੜਾ ਭਰਨਾ ਆਪਾਂ ਨੇ। ਇਹਦੇ ਵਿੱਚ ਕੀ ਕੀ ਭਰਨ ਵਾਲੀਆਂ ਗੱਲਾਂ ਨੇ? ਸਭ ਤੋਂ ਪਹਿਲਾਂ ਅਸੀਂ ਸੈਲਫ ਅਟੈਸਟਡ ਫੋਟੋਗ੍ਰਾਫ, ਯਾਨੀ ਕਿ ਆਪਣੀ ਫੋਟੋ ਲਾ ਲੈਣੀ ਆ। ਉਹਨੂੰ ਸੈਲਫ ਅਟੈਸਟ ਕਿਸ ਤਰ੍ਹਾਂ ਕਰਨਾ ਫੋਟੋ ਨੂੰ? ਜਿਵੇਂ ਇਸ ਤਰ੍ਹਾਂ ਫੋਟੋ ਲੱਗੂਗੀ ਇਹ, ਠੀਕ ਹੈ ਜੀ। ਫੋਟੋ ਤੇ ਸੈਲਫ ਅਟੈਸਟਡ ਕਰ ਦੇਣਾ।
ਉਸ ਤੋਂ ਬਾਅਦ ਤੁਸੀਂ ਆਪਣਾ ਨਾਮ ਲਿਖ ਦੋਗੇ ਬਲੌਕ ਲੈਟਰ 'ਚ, ਯਾਨੀ ਕਿ ਵੱਡੇ ਅੱਖਰਾਂ ਜਿਹੜਾ ਤੁਹਾਡੇ ਸਕੂਲ ਸਰਟੀਫਿਕੇਟ 'ਤੇ ਲਿਖਿਆ ਹੈ। ਫਾਦਰ ਹਸਬੈਂਡ ਨੇਮ, ਠੀਕ ਹੈ ਜੀ, ਇਸ ਲਿਖ ਸਕਦੇ ਹੋ father name, date of birth, gender ਤੇ ਏਜ ਇੱਕ ਇੱਕ ਦੋ ਹਜ਼ਾਰ ਪੱਚੀ ਸਾਲ। ਇਹ ਦੋਸਤੋ ਕਿਵੇਂ ਲਿਖੋਗੇ, ਇਹਦੇ ਬਾਰੇ ਤੁਹਾਨੂੰ ਦੱਸ ਦਿਆਂ ਮੈਂ। ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਕੀ ਕਰੋਗੇ, ਕਿਵੇਂ ਫਾਈਂਡ ਕਰੋਗੇ ਇੱਕ ਇੱਕ ਦੋ ਹਜ਼ਾਰ ਪੱਚੀ ਤੁਹਾਡੀ ਉਮਰ ਕਿੰਨੀ ਬਣ ਗਈ। ਤੁਸੀਂ sarkariposta ਦੀ ਵੈਬਸਾਈਟ ਤੇ ਆਉਣ ਤੋਂ ਬਾਅਦ ਹੋਮ 'ਚ ਜਾਓਗੇ। ਹੋਮ 'ਚ ਜਾਣ ਤੋਂ ਬਾਅਦ ਤਾਂ ਤੁਸੀਂ ਇੱਥੇ ਦੇਖੋਗੇ ਇੱਕ ਏਜ ਕੈਲਕੂਲੇਟਰ ਲਿਖਿਆ, ਏਜ ਕੈਲਕੂਲੇਟਰ ਇਸ ਇਹ ਲਿਖਿਆ ਹੋਇਆ ਜੀ। ਇਸ ਤੇ ਆਪਾਂ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ, ਠੀਕ ਹੈ ਜੀ, ਤਾਂ ਕੁਝ ਸਕਿੰਟ ਵੇਟ ਕਰਾਂਗੇ ਤਾਂ ਆਪਾਂ ਨੂੰ ਇੱਕ ਨਵੀਂ ਵੈਬਸਾਈਟ ਤੇ ਇੰਟਰਫੇਸ ਹੋ ਜਾਵਾਂਗੇ ਜੀ। ਤਾਂ ਇੱਥੇ ਜਿਹੜਾ ਆਪਾਂ ਨੇ ਇਹ ਸਭ ਤੋਂ ਪਹਿਲਾਂ ਲਿਖਾਂਗੇ ਟੂਡੇ ਏਜ, ਯਾਨੀ ਕਿ ਇਹ ਪੁੱਛਿਆ ਨਾ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਅਨੁਸਾਰ ਤੁਹਾਡੀ ਜਿਹੜੀ ਏਜ ਹੈ। ਇਹ ਤੁਸੀਂ ਇੱਕ ਇੱਕ ਦੋ ਹਜ਼ਾਰ ਪੱਚੀ ਭਰੋਗੇ ਤੇ ਤੁਹਾਡੀ ਜਿਹੜੀ ਡੇਟ ਆਫ ਬਰਥ ਆ ਉਹ ਭਰੋਗੇ, ਉਸ ਤੋਂ ਬਾਅਦ ਗੋ ਕਰ ਦੋਗੇ ਤਾਂ ਤੁਹਾਡੇ ਸਾਹਮਣੇ ਉਰੇ ਤੁਹਾਡੀ ਡਿਟੇਲ ਆ ਜਾਊਗੀ, ਤੁਹਾਡੀ ਜਿਹੜੀ ਏਜ ਦਾ ਉਹ ਕਿੰਨੇ ਸਾਲ, ਕਿੰਨੇ ਮਹੀਨੇ ਤੇ ਕਿੰਨੇ ਦਿਨਾਂ ਦੇ ਬਣ ਗਏ, ਉਹ ਲਿਖ ਦੇਣੇ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੋਗੇ ਐਜੂਕੇਸ਼ਨ, ਬੀ ਏ, ਬੀ ਸੀ, ਜੋ ਵੀ ਤੁਹਾਡੇ ਕੀਤੀ ਡਿਗਰੀ ਉਹ ਲਿਖ ਸਕਦੇ ਹੋ। ਉਸ ਤੋਂ ਬਾਅਦ ਨਾਲ ਤੁਹਾਡੇ ਕੰਪਿਊਟਰ ਸਰਟੀਫਿਕੇਟ ਤੁਹਾਡੇ ਨੌਲੇਜ ਹੈਗੀ ਹੈ, ਹੈਗਾ ਤਾਂ ਉਹ ਯੈਸ ਕਰੋ। ਉਸ ਤੋਂ ਬਾਅਦ ਐਕਸਪੀਰੀਅੰਸ ਹੈਗਾ ਗਾ ਉਹ ਲਿਖੋ ਜੀ। ਉਸ ਤੋਂ ਬਾਅਦ ਜੈਨ ਕੈਟਾਗਰੀ ਕਿਹੜੀ ਹੈ, ਜਨਰਲ, ਐਕਸ ਸਰਵਿਸਮੈਨ, ਠੀਕ ਹੈ ਜੀ, ਤੇ ਬੀ ਸੀ ਵਗੈਰਾ, ਐਸ ਸੀ, ਮਜ਼੍ਹਬੀ ਸਿੱਖ, ਵਾਲਮੀਕੀ, ਉਦੋਂ ਐਕਸ ਸਰਵਿਸਮੈਨ, ਇਸ ਜਿਹੜੀ ਵੀ ਕੈਟਾਗਰੀ ਤੁਸੀਂ ਟਿਕ ਨੀਚੇ ਕਰ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਐਡਰੈਸ ਕੀ ਹੈ ਜੀ, ਪਰਮਾਨੈਂਟ ਐਡਰੈਸ ਕੀ ਹੈ, ਤੇ ਫੋਨ ਨੰਬਰ, ਈਮੇਲ ਆਈਡੀ, ਠੀਕ ਹੈ ਜੀ। ਕ੍ਰਿਮੀਨਲ ਯੈਸ ਜਾਂ ਨੋ, ਨੋ ਲਿਖੋਗੇ, ਠੀਕ ਹੈ ਜੀ। ਕਿ ਉਸ ਤੋਂ ਬਾਅਦ ਡਿਟੇਲ ਆਪਣੀ ਚੈੱਕ ਕਰਕੇ ਸਾਰੀ ਜਿਹੜੀ ਹੈਗੀ ਤੁਹਾਡੀ ਚੰਗੀ ਤਰ੍ਹਾਂ ਪੜ੍ਹ ਕੇ ਡਿਟੇਲ ਲਿਖੋਗੇ। ਉਸ ਤੋਂ ਬਾਅਦ ਤੁਹਾਡਾ, ਠੀਕ ਹੈ ਜੀ, ਸਿਗਨੇਚਰ ਇੱਥੇ ਹੋ ਜਾਣ, ਇੱਥੇ ਇੱਥੇ ਡੇਟ ਆਫ ਪਲੇਸ ਜ਼ਰੂਰ ਲਿਖ ਦੇਣਾ, ਠੀਕ ਹੈ ਜੀ। ਹਾਂਜੀ, ਇਹਦੇ ਨਾਲ ਜਿਹੜੇ ਤੁਸੀਂ ਡਾਕੂਮੈਂਟ ਅਟੈਚ ਕਰੋਗੇ, ਦਸਵੀਂ ਦਾ ਕਰਨਾ ਜੀ ਸਭ ਤੋਂ ਪਹਿਲਾਂ ਤਾਂ, ਪਲੱਸ ਟੂ ਦਾ ਕਰਨਾ, ਗ੍ਰੈਜੂਏਸ਼ਨ ਦਾ ਕਰਨਾ, ਆਧਾਰ ਕਾਰਡ ਕਰਨਾ, ਕਾਸਟ ਸਰਟੀਫਿਕੇਟ ਕਰਨਾ ਗਾ, ਠੀਕ ਹੈ ਜੀ, ਜੋ ਕੈਟਾਗਰੀ ਨਾਲ ਜਿਵੇਂ ਐਸ ਸੀ ਬੀ ਸੀ ਨਾਲ ਸੰਬੰਧਿਤ ਨੇ। ਤਾਂ ਉਸ ਤੋਂ ਬਾਅਦ ਕੋਈ ਐਕਸਪੀਰੀਅੰਸ ਸਰਟੀਫਿਕੇਟ ਕਰਨਾ ਗਾ, ਠੀਕ ਹੈ ਜੀ। ਸਾਬਕਾ ਫੌਜੀ ਆਪਣਾ ਕੋਈ ਵੀ ਹੈਗੇ ਨੇ ਜੋ ਡਿਸਚਾਰਜ ਬੁੱਕ ਵਗੈਰਾ, ਆਈਡੀ ਕਾਰਡ ਵਗੈਰਾ ਨਾਲ ਲਾਉਣਗੇ ਜੀ, ਠੀਕ ਹੈ ਜੀ। ਤੇ ਇਸ ਤਰ੍ਹਾਂ ਜਿਹੜੇ ਫਾਰਮ ਸੀ ਭਰ ਸਕਦੇ ਬੜੇ ਹੀ ਆਸਾਨ ਢੰਗ ਦੇ ਨਾਲ ਜੀ। ਫਿਰ ਵੀ ਕੋਈ ਨੀਚੇ ਕੋਈ ਸਵਾਲ ਹੈ, ਨੀਚੇ ਕਮੈਂਟ ਸੈਕਸ਼ਨ 'ਚ ਕਰੋ, WhatsApp group ਜੁੜ ਜਾਓ ਤੁਹਾਡੇ, Instagram ਜੁੜ ਜਾਓ ਤਾਂ ਕਿ ਤੁਹਾਨੂੰ ਅਪਡੇਟ ਟਾਈਮ ਤੋਂ ਮਿਲਦੇ ਰਹੇ। ਤਾਂ ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੋਂ ਤੁਸੀਂ ਸੰਤੁਸ਼ਟ ਹੋਵੋਗੇ, ਠੀਕ ਹੈ ਜੀ। ਇਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ Subscribe ਜੀ, ਤੇ ਇਸ ਸਾਈਡ ਤੇ ਜਾ ਕੇ ਤੁਸੀਂ WhatsApp channel ਨੂੰ ਕਰ ਲਓ ਜੁਆਇਨ ਤਾਂ ਕਿ ਤੁਹਾਨੂੰ ਅਪਡੇਸ਼ਨ ਮਿਲ ਸਕੇ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ। ਜੈ ਹਿੰਦ।